ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਿੱਖ ਹਿਸਟਰੀ ਚੈਨਲ ਨਾਲ ਜੁੜੇ ਹੋ ਤੇ ਜੋ ਅਸੀਂ ਲੜੀਵਾਰ ਕਥਾ ਆਰੰਭ ਕਰਨ ਜਾ ਰਹੇ ਹਾਂ ਬਾਬਾ ਮੁਨਸ਼ੀ ਜੀ ਦੀ। ਮੈਂ ਪਿਛਲੇ ਵੀਡੀਓ ਵਿੱਚ ਵੀ ਸੰਖੇਪ ਨਾਲ ਦੱਸਿਆ ਸੀ ਤੇ ਅੱਜ ਵੀ ਉਸ 'ਤੇ ਚਾਨਣਾ ਪਾ ਰਿਹਾ ਹਾਂ ਕਿ ਬਾਬਾ ਮੁਨਸ਼ੀ ਜੀ ਪਿੰਡ ਸ਼ੇਖਪੁਰਾ, ਜ਼ਿਲ੍ਹਾ ਕਰਨਾਲ, ਹਰਿਆਣਾ ਵਿੱਚ ਸਥਿਤ ਗੁਰਦੁਆਰਾ ਹੈ। ਗੁਰਦੁਆਰਾ ਸਾਹਿਬ ਦਾ ਨਾਮ ਹੈ ਬਾਬਾ ਮੁਨਸ਼ੀ ਜੀ ਦੀ ਕੁਟੀਆ। ਫੋਟੋ ਵੀ ਤੁਹਾਨੂੰ ਪਾਵਾਂਗੇ, ਵੀਡੀਓ ਵਿਖਾਵਾਂਗੇ। ਬੜੀ ਆਲੀਸ਼ਾਨ ਇਮਾਰਤ ਬਣੀ ਹੈ NRI ਵੀਰਾਂ ਦੇ ਸਹਿਯੋਗ ਦੇ ਨਾਲ। ਸੰਗਤ ਦੀ ਜਾਣਕਾਰੀ ਵਾਸਤੇ ਦੱਸ ਦਈਏ, ਇੱਥੇ ਅਖੰਡ ਪਾਠਾਂ ਦੀ ਲੜੀ ਲਗਾਤਾਰ ਚੱਲ ਰਹੀ ਹੈ। ਅੱਜ ਕੱਲ੍ਹ 3 ਪਾਠ ਚੱਲਦੇ ਹਨ, ਉਹਨਾਂ ਦੇ ਭੋਗ ਪੈ ਜਾਂਦੇ ਹਨ, ਫਿਰ ਅੱਗੋਂ ਚੱਲ ਪੈਂਦੇ ਹਨ। ਜੋ ਪਾਠ ਸੰਗਤ ਸੁੱਖ ਦੀ ਹੈ, ਕਰਾਉਣ ਆਉਂਦੀ ਹੈ, ਉਹਨਾਂ ਦੇ ਰਹਿਣ ਦਾ ਖਾਸ ਪ੍ਰਬੰਧ ਹੈ। ਉਹ ਇੱਥੇ ਰਹਿ ਕੇ ਸੇਵਾ ਵੀ ਕਰ ਸਕਦੇ ਹਨ, ਲੰਗਰ ਦੀ ਸੇਵਾ ਵੀ ਕਰਦੇ ਹਨ। ਅੱਛਾ, ਹੁਣ ਗੱਲ ਕਰੀਏ ਅਖੰਡ ਪਾਠ ਸਾਹਿਬ ਜੋ ਸੁਖਨਾ ਦੇ ਹਨ, ਉਹ ਸਾਧ ਸੰਗਤ ਜੀ 2032 ਤੱਕ ਉਹਨਾਂ ਦੀ ਬੁਕਿੰਗ ਹੋ ਚੁੱਕੀ ਹੈ। ਪ੍ਰਬੰਧਕਾਂ ਅਤੇ ਪਿੰਡ ਵਾਸੀਆਂ ਨੇ ਮਿਲ ਕੇ ਹੁਣ ਲਾਗੇ ਇੱਕ ਹੋਰ ਇਮਾਰਤ ਬਣਾਈ ਹੈ, ਜਿਹਦੇ ਵਿੱਚ ਸ੍ਰੀ 2 ਅਖੰਡ ਪਾਠ ਦੇ ਸਰੂਪ ਰੱਖ ਕੇ ਉੱਥੇ ਵੀ ਇਹ ਸੁੱਖ ਨਾਲ ਅਖੰਡ ਪਾਠ ਕੀਤੇ ਜਾਣਗੇ। 3 ਤੇ ਪਹਿਲਾਂ ਚੱਲਦੇ ਹਨ, 2 ਹੋਰ ਹੋ ਜਾਣਗੇ, 5 ਹੋ ਜਾਣਗੇ ਤੇ ਸੰਗਤਾਂ ਦਾ ਛੇਤੀ ਨੰਬਰ ਪਾਠ ਦਾ ਆ ਜਾਏਗਾ, ਇੰਨਾ ਖੱਜਲ ਖੁਆਰ ਨਾ ਹੋਣਗੀਆਂ। ਦੂਜੀ ਗੱਲ ਕਰੀਏ ਬਾਬਾ ਮੁਨਸ਼ੀ ਜੀ ਦੇ ਜੀਵਨ ਬਾਰੇ। ਪਿਛਲੀ ਵੀਡੀਓ 'ਚ ਤੁਹਾਨੂੰ ਦੱਸ ਚੁੱਕੇ ਹਾਂ ਕਿ ਉਹ ਪਾਕਿਸਤਾਨ ਤੋਂ ਕਿਵੇਂ ਆਏ, ਕਿਵੇਂ ਆ ਕੇ ਬਾਹਰ ਪਿੰਡ ਦੇ ਇੱਕ ਛਪੜੀ ਜਿਹੀ ਬਣਾ ਕੇ ਰਹਿਣ ਲੱਗ ਪਏ। ਅੱਜ ਇੱਕ ਵਰਤਾਂਤ ਦੀ ਗੱਲ ਕਰਾਂਗੇ ਜੋ ਕਿ ਮੈਂ ਅੱਖੀਂ ਸੁਣਿਆ ਉਸ ਬਜ਼ੁਰਗ ਤੋਂ। ਉਹ ਬਜ਼ੁਰਗ ਨੂੰ ਮੈਂ ਪੁੱਛਿਆ ਬਾਬਾ ਜੀ ਬਾਰੇ ਤੁਸੀਂ ਪਿੰਡ ਦੇ ਹੋ, ਕੋਈ ਗੱਲ ਦੱਸੋ। ਉਹ ਕਹਿਣ ਲੱਗੇ, ਪੁੱਤਰਾ, ਗੱਲ ਕੀ, ਕਿਸੇ ਦੀ ਸੁਣੀ ਨਹੀਂ, ਕੰਨੀਂ ਸੁਣੀ ਨਹੀਂ, ਅੱਖੀਂ ਡਿੱਠੀ ਨਹੀਂ, ਹੱਡ ਬੀਤੀ ਮੈਂ ਦੱਸਣ ਲੱਗਾ। ਮੈਂ, ਦੱਸੋ ਬਾਪੂ ਜੀ। ਕਹਿਣ ਲੱਗਾ, ਅੱਜ ਤੋਂ 40 ਸਾਲ ਪਹਿਲਾਂ ਮੇਰੇ ਘਰ ਅੱਤ ਗਰੀਬੀ ਸੀ, ਖਾਣ ਨੂੰ ਦਾਣੇ ਨਹੀਂ ਸਨ, ਪਤਨੀ ਦੇ ਬੱਚਾ ਹੋਣ ਵਾਲਾ ਸੀ, ਘਰ ਲਵੇਰਾ ਵੀ ਨਹੀਂ ਸੀ, ਮਾਈਆਂ ਵਾਸਤੇ ਜੋ ਘਿਓ ਦਾ ਪ੍ਰਬੰਧ ਕਰੀਦਾ ਉਹ ਵੀ ਨਹੀਂ ਸਨ ਪੈਸੇ। ਬਾਬਾ ਮੁਨਸ਼ੀ ਜੀ ਉਦੋਂ ਅਕਾਲ ਚਲਾਣਾ ਕਰ ਚੁੱਕੇ ਸਨ, ਉਹਨਾਂ ਦਾ ਸਥਾਨ ਸੀ, ਪਰ ਜੋ ਸ਼ਰਧਾ ਨਾਲ ਆ ਕੇ ਸੀਸ ਨਿਵਾਉਂਦਾ ਸੀ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਾਧ ਸੰਗਤ ਜੀ, ਇਸ ਸਾਖੀ ਤੋਂ ਤੁਹਾਨੂੰ ਪਤਾ ਲੱਗ ਜਾਏਗਾ। ਉਹ ਕਹਿੰਦੇ ਨੇ ਵੀ ਮੇਰੀ ਘਰ ਦੀ ਕਹਿੰਦੀ ਹੈ, ਜਾ ਭਰਾਵਾਂ ਕੋਲ ਜਾ, ਕੋਈ ਮਦਦ ਕਰ ਦੇਗਾ। ਮੈਂ ਭਰਾਵਾਂ ਕੋਲ ਗਿਆ, ਕਿਸੇ ਨਹੀਂ ਸੁਣੀ। ਕਹਿਣ ਲੱਗੀ, ਜਾ ਫਲਾਣਾ ਬੰਦਾ ਮੋਹਤਬਰ ਪਿੰਡ ਦਾ, ਉਹਦੇ ਕੋਲ ਜਾ, ਕੋਈ ਪੈਸੇ ਉਧਾਰ ਮੰਗ ਲੈ। ਮੈਂ ਉਹਦੇ ਕੋਲ ਗਿਆ, ਯਾਨੀ ਕਿ ਪਿੰਡ ਦੇ ਵਿੱਚ ਮੈਂ ਸਾਰੇ ਧੱਕੇ ਖਾ ਕੇ ਨਿਰਾਸ਼ ਹੋ ਕੇ ਘਰ ਆ ਗਿਆ। ਘਰ ਦੀ ਨੇ ਕਿਹਾ, ਜਾ ਬਾਬਾ ਮੁਨਸ਼ੀ ਕੋਲ ਜਾ, ਬਾਂਹ ਫੜੇਗਾ। ਮੈਂ ਦਿਲ ਨੂੰ ਤਸੱਲੀ ਦੇ ਕੇ, ਅੱਖਾਂ 'ਚ ਹੰਝੂ ਲੈ ਕੇ ਬਾਬਾ ਮੁਨਸ਼ੀ ਜੀ ਦੇ ਦਰ 'ਤੇ ਆਇਆ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦਾ ਟਾਈਮ ਸੀ, ਮੱਥਾ ਟੇਕਿਆ, ਪੱਲੇ ਕੁਛ ਹੈ ਨਹੀਂ ਸੀ। ਅਰਦਾਸ ਕੀਤੀ ਵੈਰਾਗ ਵਿੱਚ, ਹੰਝੂ ਆ ਗਏ। ਸੱਚੇ ਪਿਤਾ, ਤੂੰ ਤੇ ਗਰੀਬਾਂ ਮਜ਼ਲੂਮਾਂ ਦਾ ਰਾਖਾ ਹੈ, ਤੇਰੇ ਤੇ ਖੀਸੇ ਵਿੱਚ ਕਦੀ ਪੈਸੇ ਨਹੀਂ ਸਨ ਮੁੱਕੇ। ਤੂੰ ਤੇ ਜੋ ਗਰੀਬ ਹੁੰਦਾ ਸੀ ਉਹਨੂੰ ਦਵਾਈ ਦਾਰੂ ਦੇਣਾ ਸੈਂ, ਜਿਹਨੂੰ ਮਾਇਆ ਦੀ ਲੋੜ ਸੀ ਤੇ ਆਪਣੇ ਗੀਝੇ 'ਚ ਹੱਥ ਪਾਉਣਾ, ਜਿੰਨੇ ਪੈਸੇ ਆ ਗਏ ਓਨੇ ਹੀ ਦੇ ਦੇਣੇ ਨੇ। ਅੱਜ ਮੇਰੇ ਗਰੀਬ ਦੀ ਝੋਲੀ ਖਾਲੀ ਹੈ, ਕਰ ਕਿਰਪਾ। ਪਰਕਰਮਾ ਕੀਤੀ, ਪ੍ਰਸ਼ਾਦ ਲਿਆ, ਬਾਹਰ ਆ ਗਿਆ, ਅੱਖਾਂ 'ਚ ਪਾਣੀ ਹੈ। ਸਾਧ ਸੰਗਤ ਜੀ, ਗੇਟ ਤੋਂ ਬਾਹਰ ਨਿਕਲਿਆ, 20 ਰੁਪਈਆਂ ਦਾ ਕੋਰਾ ਨੋਟ, ਜਿਵੇਂ ਕਿ ਅੱਜ ਦੱਥੀ ਦੇ ਵਿੱਚੋਂ ਪਾੜਿਆ ਹੁੰਦਾ, ਅਲੱਗ ਕੀਤਾ ਹੁੰਦਾ।
ਚੁੱਕ ਲਿਆ। ਚੁੱਕ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ, ਦਿਲੋਂ ਕੋਟਾਨ ਕੋਟ ਧੰਨਵਾਦ ਕੀਤਾ ਵੀ ਬਾਬਾ ਮੁੰਸ਼ੀ, ਅੱਜ ਵੀ ਤੂੰ ਹਾਜ਼ਰ ਹੈ। ਟੁਰ ਪਿਆ, ਬੱਸ ਅੱਡੇ ਵੱਲ ਗਿਆ, ਕਿਉਂਕਿ ਉਦੋਂ ਆੜ੍ਹਤੀ ਹੁੰਦੇ ਸਨ, ਵੀ ਸਰ੍ਹੋਂ ਬੀਜੀ ਸੀ, ਅੱਜ ਕੱਲ੍ਹ ਦੇ ਦਿਨ ਸਨ। ਆੜ੍ਹਤੀ ਕੋਈ 200-400 ਰੁਪਈਆ ਦੇ ਛੱਡਦੇ ਸਨ, ਪਰ ਮਾੜੇ ਬੰਦੇ ਦੀ ਉਹ ਵੀ ਨਹੀਂ ਸਨ ਸੁਣਦੇ। ਚਲੋ, ਉਦੋਂ ਕਿਰਾਇਆ ਜ਼ਿਆਦਾ ਨਹੀਂ ਸੀ ਹੁੰਦਾ, ਕੋਈ ਅਠਿਆਨੀ ਚੁਆਨੀ ਹੁੰਦਾ ਸੀ। 20 ਰੁਪਈਏ ਬੜੀ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ। 20 ਰੁਪਈਏ ਲੈ ਕੇ ਬੱਸ ਅੱਡੇ 'ਤੇ ਗਿਆ ਜੀ, ਬੱਸ 'ਚ ਬਹਿ ਗਿਆ, ਕਰਨਾਲ ਪਹੁੰਚ ਗਿਆ। ਆੜ੍ਹਤੀ ਕੋਲ ਗਿਆ। ਆੜ੍ਹਤੀ ਦੇ ਕੋਲ ਵੱਡੇ ਵੱਡੇ ਜ਼ਿਮੀਂਦਾਰ ਬੈਠੇ ਸਨ, ਜਿਨ੍ਹਾਂ ਦੀਆਂ ਬਹੁਤ ਬਹੁਤ ਵੱਡੀਆਂ ਫਸਲਾਂ ਸਨ, ਵੱਡੇ ਵੱਡੇ ਲਾਟੀ ਬੈਠੇ ਸਨ। ਇਹ ਸਭ ਤੋਂ ਪਿੱਛੇ ਜਾ ਕੇ ਨਿੰਮਾ ਝੋਣਾ ਜਿਹਾ ਹੋ ਕੇ ਬਹਿ ਗਿਆ। ਆੜ੍ਹਤੀ ਨੇ, ਬਾਬਾ ਜੀ ਦੀ ਕਿਰਪਾ ਸੀ, ਥਾਪੜਾ ਲੱਗਾ ਸੀ, ਉਹਦਾ ਓਟ ਆਸਰਾ ਲਿਆ ਸੀ। ਸਾਰੇ ਬੰਦਿਆਂ ਨੂੰ ਸੱਦ ਕੇ ਇਹਨੂੰ ਆਵਾਜ਼ ਮਾਰੀ, "ਫਲਾਣਾ ਸਿੰਘਾ, ਆ ਕਿੱਧਰ ਆਇਆ?" ਕਹਿੰਦਾ, "ਨਹੀਂ ਜੀ, ਤੁਸੀਂ ਇਹਨਾਂ ਦੇ ਕੰਮ ਕਰ ਲਓ, ਮੈਂ ਬਾਅਦ ਦੇ ਵਿੱਚ ਗੱਲ ਕਰ ਲਾਂਗਾ।" ਇਹਨੇ ਬਾਅਦ 'ਚ ਕਿਉਂ, ਤੂੰ ਪਹਿਲਾਂ ਆ। ਅਖੇ, ਫਿਰ ਮੈਂ ਤੇ ਗੱਲ ਪਰਦੇ 'ਚ ਕਰਨੀ ਹੈ। ਅਖੇ, ਆ ਜਾ, ਪਰਦੇ 'ਚ ਕਰਨੀ ਹੈ। ਉਠਾ ਕੇ ਪਿਛਲੇ ਕਮਰੇ 'ਚ ਲੈ ਗਿਆ। ਕਹਿੰਦਾ, ਆ ਕਿੱਧਰ ਆਇਆ? ਕਹਿੰਦਾ, ਆਉਣਾ ਕੀ ਹੈ, ਜਨਾਨੀ ਵੱਲ ਬੱਚਾ ਹੋਣ ਵਾਲਾ ਹੈ, ਘਰ ਦਾਣੇ ਨੇ, ਮੱਝ ਲੈਣੀ ਹੈ, ਲਵੇਰਾ ਹੋ ਜਾਏਗਾ, ਦੁੱਧ ਵੀ ਹੋ ਜਾਏਗਾ, ਘਿਓ ਵੀ ਹੋ ਜਾਏਗਾ। ਉਹਨਾਂ ਟਾਈਮਾਂ 'ਚ 1000-1200 ਦੀ ਚੰਗੀ ਮੱਝ, ਜੋ ਅੱਜ 2-2.5 ਲੱਖ ਦੀ ਮਿਲਦੀ ਹੈ, ਮਿਲ ਜਾਂਦੀ ਸੀ। ਉਸ ਆੜ੍ਹਤੀ ਨੇ ਕਿਹਾ, ਚਲੋ ਪੁੱਛਦੇ ਹੁੰਦੇ ਨੇ ਕੀ ਫਸਲ? ਕਹਿੰਦਾ, 2.5 ਕਿੱਲੇ ਸਰ੍ਹੋਂ ਹੈ। ਬਰਾਨੀ ਏਰੀਆ ਹੁੰਦਾ ਸੀ, ਮੀਂਹ ਪੈ ਗਿਆ ਤੇ ਹੋ ਗਏ, ਨਾ ਹੋਇਆ ਤੇ ਨਾ ਸੀ। ਉਹਨੇ 3000 ਰੁਪਈਆ ਦਿੱਤਾ ਕੱਢ ਕੇ। ਉਹਨੇ ਮੰਗਿਆ ਨਹੀਂ ਬਾਪੂ ਨੇ ਮੂੰਹ। ਕਹਿੰਦਾ, 3000 ਰੁਪਈਆ ਈ, ਇਹਦੇ ਚੋਂ ਮੱਝ ਵੀ ਲੈ ਲਈਂ ਤੇ ਲੈ ਹੋਰ ਵੀ ਸਮਾਨ ਲੈ ਲਈਂ, ਤੇ ਜੇ ਥੁੜ ਗਈ ਤੇ ਪਰਤ ਕੇ ਆ ਜਾਈਂ। 3000 ਰੁਪਈਆ ਲੈ ਕੇ ਬੋਝੇ ਤੇ ਪਾ ਕੇ ਬਾਬੇ ਮੁੰਸ਼ੀ ਦਾ ਧੰਨਵਾਦ ਕੀਤਾ। ਆਉਂਦਿਆਂ ਹੀ ਪਿੰਡ ਦੇ ਪਿੱਛੇ ਪਿੰਡ ਪੈਂਦਾ ਇੱਕ ਮਨਚੂਰੀ, ਮਨਚੂਰੀ ਤੋਂ ਸਬੱਬ ਲੱਗਾ, ਚੰਗੀ ਮੱਝ, 1200 ਦੀ ਮੱਝ ਵੀ ਲੈ ਕੇ ਨਾਲ ਲੈ ਆਇਆ। ਘਰ ਲਵੇਰਾ ਹੋ ਗਿਆ।
ਲਵੇਰਾ ਹੋ ਗਿਆ ਤੇ ਹੋਰ ਵੀ ਸੌਦਾ ਘਰ ਆ ਗਿਆ। ਬੱਚਾ ਹੋਇਆ, ਬੱਚਾ ਪਲਿਆ, ਵੱਡਾ ਹੋਇਆ। ਉਹ ਸਿੱਖ ਅੱਜ ਹੁਣ ਪਿਛਾਂਹ ਸਾਡੇ ਨਾਲ ਪਾਠ ਕਰਦਾ ਸੀ। ਬੜੀ ਗੁਰੂ ਦੀ ਕਿਰਪਾ ਸੀ। ਨਿਸ਼ਾਨ ਸਾਹਿਬ ਦੀ ਫਰੀ ਸੇਵਾ ਕਰਦਾ ਸੀ। ਉਹ ਵੀ ਗੁਰੂ ਘਰ ਨਾਲ ਜੁੜਿਆ ਸੀ। ਹੁਣ ਬਾਬਾ ਜੀ ਦੀ ਕਿਰਪਾ ਹੋਈ, ਉਹ ਵੀਰ ਬਾਹਰ ਇੰਗਲੈਂਡ ਚਲਾ ਗਿਆ। ਅਤੇ ਇਹ ਸਨ ਬਾਬਾ ਜੀ ਦੇ ਲੜ ਲੱਗਿਆਂ, ਬਾਬਾ ਜੀ ਜਿਨ੍ਹਾਂ 'ਤੇ ਕਿਰਪਾ ਕਰਨ, ਬਾਬਾ ਜੀ ਆਪ ਬਾਂਹ ਫੜਦੇ ਹਨ। ਅਤੇ ਇੰਨੀ ਕੁ ਬੇਨਤੀ ਅੱਜ ਪ੍ਰਵਾਨ ਕਰੋ। 10 ਮਿੰਟ ਦੀ ਵੀਡੀਓ ਹੋ ਚੱਲੀ ਏ, ਜ਼ਿਆਦਾ ਵੀਡੀਓ ਲੰਮੀ ਹੋ ਜੇ ਸੰਗਤ ਬੋਰ ਹੁੰਦੀ ਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਬਾਕੀ ਵਰਤਾਂਤ ਅਗਲੀ ਸਾਖੀ ਅਗਲੇ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।